ਸਮਰਾਲਾ ਦੇ ਸੰਘਣੀ ਆਬਾਦੀ ਵਾਲੇ ਗੁਰੂ ਨਾਨਕ ਰੋਡ ਤੇ ਰਾਤੀ ਸਾਢੇ ਸੱਤ ਵਜੇ ਇੱਕ ਅਣਪਛਾਤੇ ਲੁਟੇਰੇ ਵੱਲੋਂ ਇੱਕ ਸੱਤਰ ਸਾਲਾ ਬਜ਼ੁਰਗ ਔਰਤ ਦੇ ਘਰ 'ਚ ਦਾਖਲ ਹੋ ਕੇ ਉਸ ਦੇ ਕੰਨਾਂ ਦੀਆਂ ਸੋਨੇ ਦੀਆਂ ਵਾਲੀਆਂ ਝਪਟ ਕੇ ਫਰਾਰ ਹੋ ਗਏ। ਫਰਾਰ ਹੋਏ ਲੁਟੇਰੇ ਕਾਬੂ ਕਰਨ ਲਈ ਬਜ਼ੁਰਗ ਔਰਤ ਦਾ ਭਤੀਜਾ ਜਦੋਂ ਉਸ ਲੁਟੇਰੇ ਮਗਰ ਭੱਜਿਆ ਤਾਂ ਉਸ ਲੁਟੇਰੇ ਨੇ ਕਿਸੇ ਤੇਜ਼ਧਾਰ ਹਥਿਆਰ ਨਾਲ ਉਸ ਦੇ ਸਿਰ ਤੇ ਹਮਲਾ ਕਰ ਦਿੱਤਾ, ਜਿਸ ਕਾਰਨ ਉਹ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਮਰਾਲਾ ਦੇ ਇੱਕ ਨਿੱਜੀ ਹਸਪਤਾਲ 'ਚ ਲਿਆਂਦਾ ਗਿਆ ਹੈ ਅਤੇ ਇਲਾਜ ਤੋਂ ਬਾਅਦ ਘਰ ਭੇਜਿਆ ਗਿਆ ਹੈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ। ਜਦੋਂ ਇਹ ਘਟਨਾ ਵਾਪਰੀ ਤਾਂ ਪੀੜਤ ਔਰਤ ਦੀ ਨੂੰਹ ਘਰ ਦੇ ਉੱਪਰਲੇ ਕਮਰੇ ਵਿੱਚ ਸੀ। ਪੀੜਤ ਪਰਿਵਾਰ ਵੱਲੋਂ ਸਮਰਾਲਾ ਪੁਲਿਸ ਨੂੰ ਘਟਨਾ ਦੀ ਸੂਚਨਾ ਦਿੱਤੀ ਗਈ ਹੈ ਅਤੇ ਸਮਰਾਲਾ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹੋਰ ਕੀ ਗੱਲਬਾਤ ਹੋਈ ਹੈ, ਆਓ ਤੁਹਾਨੂੰ ਦਿਖਾਉਂਦੇ ਹਾਂ।
ਕੀ ਨਾਮ ਹੈ ਤੁਹਾਡਾ ਜੀ?
ਪਰਮਜੀਤ ਕੌਰ।
ਤੇ ਕੀ ਹਾਦਸਾ ਹੋਇਆ, ਘਟਨਾ ਵਾਪਰੀ ਤੁਹਾਡੇ ਨਾਲ?
ਸਰ, ਮੇਰੇ ਨਾ ਮੁੰਡਾ ਫਿਰਦਾ ਸੀ ਅਮਨ ਅਰੋੜਾ, ਵਕੀਲ ਦਾ ਲੱਭਦਾ ਫਿਰਦਾ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ, ਮੈਂ ਨਹੀਂ ਜਾਣਦੀ, ਸੁਰਿੰਦਰ ਅਰੋੜਾ ਸਾਡੇ ਮੁਹੱਲੇ 'ਚ ਹੈਗਾ, ਵੀ ਉਹਨੂੰ ਪੁੱਛਿਆ ਤੂੰ। ਜਦ ਨੂੰ ਮੈਨੂੰ ਦਲੀਪ ਪ੍ਰਿੰਟਿੰਗ ਪ੍ਰੈਸ ਵਾਲਾ ਮੈਂ ਕਿਹਾ, ਮੈਂ ਉਹਨੂੰ ਕਿਹਾ, ਕਹਿੰਦਾ ਜੀ ਆਪਣੇ ਮੁਹੱਲੇ 'ਚ ਕੋਈ ਨਹੀਂ ਹੈਗਾ। ਫਿਰ ਇਹ ਅੰਜੂ ਆਈ ਮੇਰੀ ਬਹੂ, ਇਹ ਕਹਿੰਦੀ ਆਪਣੇ ਹੈਗਾ ਕੌਸ਼ਲ ਦੇ ਸਾਹਮਣੇ ਆ ਵਕੀਲ ਅਮਨ ਅਰੋੜਾ। ਮੈਂ ਕਿਹਾ ਉਹ ਚਲੇ ਗਿਆ, ਟਿਫਨ ਰੱਖ ਕੇ ਚਲੇ ਗਿਆ। ਕਹਿੰਦਾ ਆਂਟੀ ਮੈਨੂੰ ਪਾਣੀ ਪਿਲਾ ਦਿਓ। ਮੈਂ ਉਹਨੇ ਦੋ ਗਲਾਸ ਪਾਣੀ ਦੇ ਪੀਤੇ, ਇੰਨੇ 'ਚ ਚਲੇ ਗਿਆ, ਟਿਫਨ ਰੱਖ ਕੇ ਚਲੇ ਗਿਆ ਬੈ- ਸੋਫੇ 'ਤੇ। ਕਹਿੰਦਾ ਆਂਟੀ ਆਇਆ ਵੀ ਉਹਨਾਂ ਦਾ ਫੋਨ ਆ ਗਿਆ, ਕਹਿੰਦਾ ਮੈਨੂੰ ਬਲੱਗਣ ਕੋਲ ਮਿਲ ਗਏ ਉਹ, ਵੀ ਬਲੱਗਣ ਕੋਲ ਖੜਾ ਬੰਦਾ ਉਹ। ਮੈਂ ਕਿਹਾ ਚੱਲ ਠੀਕ ਆ, ਤੈਨੂੰ ਮਿਲ ਗਏ। ਜਾਨੂੰ ਮੈਂ ਕਿਹਾ ਤੂੰ ਐਂ ਕਰ, ਉਹਨੇ ਦੋ ਗਲਾਸ ਫੇਰ ਪਾਣੀ ਦੇ ਪੀਤੇ, ਕਹਿੰਦਾ ਮੈਂ ਦਵਾਈ ਲੈਣੀ ਆ। ਚਾਰ ਗਲਾਸ ਪਾਣੀ ਦੇ ਪੀ ਕੇ ਮੈਂ ਕਿਹਾ ਚੱਲ ਤੂੰ ਪੁੱਤ ਐਂ ਕਰ, ਤੈਨੂੰ ਮੈਂ ਚਾਹ ਦਾ ਕੱਪ ਬਣਾ ਦਿੰਦੀ ਹਾਂ। ਮੈਂ ਦੁੱਧ 'ਚ ਪੱਤੀ ਪਾ ਕੇ ਦਿੱਤੀ, ਚਾਹ ਪੀਤੀ। ਮੈਂ ਡੋਂਗੇ 'ਚ ਪਾ ਕੇ ਚਾਹ ਦਿੱਤੀ ਵੀ ਠੰਡੀ ਹੋ ਜਾਵੇ, ਵੀ ਠੰਡੀ ਹੋਏ ਤੇ ਤੂੰ ਜਾ। ਕਹਿੰਦਾ ਮੈਂ ਅਮਨ ਜਾਣਾ, ਖੰਨੇ ਜਾਣਾ। ਮੈਂ ਕਹਿੰਦਾ ਮੈਨੂੰ ਸਰਵਾਈਕਲ। ਮੈਂ ਤੂੰ ਗੁਰਸ਼ਰਨ ਦੇ ਚੱਲਿਆ, ਉੱਥੇ ਦਿਖਾ ਲਾ। ਮੈਂ ਅਤੇ ਉਹ ਤੋਂ ਬਾਅਦ ਕਹਿੰਦਾ ਮੈਂ ਜੇ ਪੀ ਸਕੈਨ ਸੈਂਟਰ 'ਤੇ ਲੱਗਿਆ ਹੋਇਆ, ਤੂੰ ਬੀਬੀ ਮਾਤਾ ਜਦੋਂ ਵੀ ਤੇਰਾ ਦਿਲ ਕਰੇ ਤੂੰ ਸਕੈਨ ਕਰਾਉਣੀ ਹੋਵੇ ਤੂੰ ਉੱਥੇ ਆ ਜਾਈਂ, ਤੇਰੀ ਹੈਲਪ ਕਰੂੰਗਾ। ਇੰਨੇ 'ਚ ਮੈਂ ਉਹ ਨੰਬਰ ਕਾਪੀ 'ਤੇ ਬੈੱਡ 'ਤੇ ਬੈਠ ਕੇ ਕਾਪੀ 'ਤੇ ਨੰਬਰ ਆਪ ਲਿਖਣ ਲੱਗ ਗਿਆ। ਉਹਦੇ ਬਾਅਦ ਉਹਨੇ ਐਂ ਬਾਲੀਆਂ ਖਿੱਚੀਆਂ, ਲੈ ਗਏ ਖੋਹ ਕੇ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਹੁਣੇ ਹੀ ਸਾਢੇ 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 ਸੱਤ ਵਜੇ ਦੀ ਘਟਨਾ।
ਇਹ ਕਿੰਨੇ ਜਾਣੇ ਸੀ?
ਇੱਕੋ ਹੀ ਜਣਾ ਸੀਗਾ, ਦੂਜਾ ਉੱਥੇ ਬਾਹਰ ਪਰੇ ਕਿਤੇ ਖ ਸਰ ਮੋਨਾ ਸੀਗਾ।
ਮੋਨਾ ਸੀ, ਸਰਦਾਰ ਸੀ? ਤੇ ਕੋਈ ਹਥਿਆਰ ਵੀ ਸੀ ਕੋਈ?
ਨਹੀਂ, ਕੁਛ ਨਹੀਂ ਸੀਗਾ ਉਹਦੇ ਕੋਲ, ਸਿਰਫ ਟਿਫਨ ਸੀਗਾ, ਰੋਟੀ ਸੀਗੀ ਉਹਦੇ 'ਚ।
ਜਿਵੇਂ ਕਿ ਸੀਸੀਟੀਵੀ ਕੈਮਰੇ ਵੀ ਦੇਖਿਆ ਕਿ ਉਹ ਭੱਜ ਰਿਹਾ ਹੈ ਤੇ ਤੁਹਾਡੇ
ਇਹ ਉਹ ਇਹਨਾਂ ਨੇ ਦੇਖਿਆ ਬਾਕੀਆਂ ਨੇ।
ਉਹਨਾਂ ਨੂੰ ਭੱਜ ਫੜਨ ਲਈ
ਬਾਅਦ 'ਚ ਬਾਹਰ ਨਿਕਲ ਕੇ ਮੂੰਹ ਬੰਨਿਆ, ਐਂ ਕਰ ਲੈ ਮੇਰੇ ਪਤਾ ਕਿਤੇ ਮੈਨੂੰ ਅਸ਼ੀਰਵਾਦ ਦੇਣ ਲੱਗਾ ਵੀ ਮਾਤਾ ਤੂੰ ਮੇਰੇ ਮੈਨੂੰ ਚਾਹ ਪਿਲਾਈ ਆ। ਉਹਨੇ ਕੰਨਾਂ 'ਚ ਖੋਹੀਆਂ, ਬਾਹਰ ਨਿਕਲ ਗਏ।
ਜਿਵੇਂ ਸੰਘਣੀ ਆਬਾਦੀ ਵਾਲੇ ਦੇ ਇਹੋ ਜਿਹੀ ਘਟਨਾ ਵਾਪਰਦੀ, ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਹਾਂਜੀ। ਮੈਂ ਪੁਲਿਸ ਵਾਲਿਆਂ ਨੇ ਤਾਂ ਕੁਛ ਨਹੀਂ ਕਰਨਾ, ਉਹਨਾਂ ਤਾਂ ਖਾਣਾ ਹੁੰਦਾ, ਉਹਨਾਂ ਨੇ ਉਹਨੂੰ ਤਾਂ ਖਾਣ ਨੂੰ ਚਾਹੀਦਾ। ਪੁਲਿਸ ਵਾਲਿਆਂ ਨੇ ਕੁਛ ਨਹੀਂ ਕਰਨਾ, ਪੁਲਿਸ ਵਾਲਿਆਂ ਨੇ ਕੁਛ ਨਹੀਂ ਕਰਨਾ ਹੈਗਾ। ਮੇਰੀ ਗਰੀਬਣੀ ਦੀਆਂ ਬਾਲੀਆਂ ਲਾਹ ਕੇ ਲੈ ਗਿਆ ਉਹ ਬਸ। ਪਤਾ ਨਹੀਂ ਮੈਂ ਕਿਵੇਂ ਲੋਕਾਂ ਦੇ ਘਰੇ ਕੰਮ ਕਰ ਕਰਕੇ ਜੋੜ ਜੋੜ ਕੇ ਮੈਂ ਬਾਲੀਆਂ ਬਣਾਈਆਂ। ਪੁੱਛ ਲਓ ਬੱਚਿਆਂ ਨੂੰ ਕਿਵੇਂ ਮੈਂ ਤਰਪਾਈਆਂ ਕਰਦੀ ਹਾਂ।
ਮੇਰਾ ਨਾਮ ਹੈਗਾ ਜੀ ਹਰਜੀਤ ਸਿੰਘ।
ਇਹ ਕੀ ਘਟਨਾ ਵਾਪਰੀ ਹੈ?
ਲੁਟੇਰਾ ਆਇਆ ਸੀ?
ਇਹ ਗੁਰੂ ਨਾਨਕ ਰੋਡ 'ਤੇ ਹੈ ਜੀ ਘਰ, ਅਤੇ ਨਾਲ ਇਹ ਆਪਣੀ ਚਾਚੀ ਦਾ ਘਰ ਆ। ਅਤੇ ਮੈਂ ਆਪਣੇ ਘਰੋਂ ਬਾਹਰ ਨਿਕਲਿਆ ਤਾਂ ਮੈਂ ਦੇਖਿਆ ਚਾਚੀ ਰੌਲਾ ਪਾਉਂਦੀ ਸੀਗੀ ਅਤੇ ਬਾਹਰ ਕੋਈ ਬੰਦਾ ਮੋਟਰਸਾਈਕਲ 'ਤੇ ਭੱਜਣ ਲੱਗਿਆ ਅਤੇ ਜਦ ਮੈਂ ਉਹਨੂੰ ਹੱਥ ਪਾਇਆ ਨਾ ਤਾਂ ਉਹਨੇ ਮੇਰੀ ਅੱਖ 'ਤੇ ਕੁਛ ਮਾਰਿਆ। ਮੈਂ ਉਹਦੇ ਮਗਰ ਵੀ ਭੱਜਿਆ, ਮੈਨੂੰ ਬਾਅਦ 'ਚੋਂ ਪਤਾ ਲੱਗਿਆ ਵੀ ਉਹ ਬਾਲੀਆਂ ਲਾਹ ਕੇ ਲੈ ਗਿਆ ਚਾਚੀ ਦੀਆਂ। ਜਦ ਉਹਦੇ ਮਗਰ ਵੀ ਗਏ ਆ, ਪਰ ਉਹ ਮੋਟਰਸਾਈਕਲ 'ਤੇ ਬਹੁਤ ਤੇਜ਼ ਭੱਜ ਗਿਆ ਕਿਸੇ ਪਾਸੇ ਨੂੰ। ਮੇਰੇ ਉਹਨੇ ਕੀ ਮਾਰਿਆ, ਕੀ ਨਹੀਂ ਮਾਰਿਆ, ਕੁਛ ਨਹੀਂ ਪਤਾ ਲੱਗਿਆ ਜੀ।
ਜਿਹੜੇ ਦੱਸਿਆ ਤੁਹਾਡੇ ਸਾਥੀ ਨੇ ਘਰ ਦੇ ਵਿੱਚ ਆਇਆ ਸੀ, ਵਕੀਲ ਨਾਲ ਕੋਈ ਐਡਰੈਸ ਪੁੱਛਦਾ ਪਿਆ ਸੀ, ਗਾਲੀਆਂ ਖੋਹ ਕੇ ਲੈ ਗਏ ਆ।
ਹਾਂਜੀ ਹਾਂਜੀ, ਉਹ ਚਾਚੀ ਦੀ, ਉਹ ਮੈਨੂੰ ਵੀ ਬਾਅਦ 'ਚੋਂ ਆ ਕੇ ਪਤਾ ਲੱਗਿਆ ਜੀ ਵੀ ਕਿਸੇ ਦਾ ਐਡਰੈਸ ਪੁੱਛਦਾ ਪੁੱਛਦਾ ਘਰੇ ਵੜ ਗਿਆ। ਘਰੇ ਵੜ ਕੇ ਬਸ ਭੁਲੇਖਾ ਹੀ ਪਾ ਕੇ ਉਹਨਾਂ ਨੂੰ ਬਾਲੀਆਂ ਖੋਹ ਕੇ, ਉਹਨਾਂ ਪਾਈਆਂ ਹੋਈਆਂ ਬਾਲੀਆਂ ਲਾਹ ਕੇ ਲੈ ਕੇ ਭੱਜਿਆ ਘਰੋਂ ਵੜ ਕੇ।
ਅਣਪਛਾਤੇ ਲੁਟੇਰੇ ਕੋਲ ਹਥਿਆਰ ਸੀ ਜੋ ਤੁਹਾਨੂੰ ਮਾਰਿਆ ਉਹਨੇ?
ਮਾਰਿਆ ਜ਼ਰੂਰ ਹੈ ਜੀ ਕੁਛ, ਪਰ ਹੁਣ ਇਹ ਨਹੀਂ ਪਤਾ ਮੈਨੂੰ ਵੀ ਕੀ ਵੱਜਿਆ। ਮੇਰੇ ਕੋਈ ਰਾਡ ਮਾਰੀ ਉਹਨੇ ਜਾਂ ਮੇਰੇ ਹੱਥ 'ਚ ਉਹਦੇ ਕੋਈ ਕੜਾ ਸੀਗਾ, ਵੀ ਕੀ ਮਾਰਿਆ ਮੇਰੇ ਉਹਨੇ ਮੂੰਹ 'ਤੇ, ਜਿਹਦੇ ਕਰਕੇ ਮੈਂ ਉੱਥੇ ਗਿਰ ਗਿਆ ਰਾਹ ਦੇ ਵਿੱਚ।
ਇਹਦੇ ਸੰਘਣੀ ਆਬਾਦੀ ਇਹੋ ਜਿਹੀ ਘਟਨਾ ਵਾਪਰ ਕੀ ਮੰਗ
ਬਹੁਤ ਬਹੁਤ ਬੁਰੀ ਹਾਲਤ ਆ ਜੀ। ਕੋਈ ਇਹਨਾਂ ਦੀ ਹੁਣ ਜੇ ਦੇਖਿਆ ਜਾਵੇ ਸਮਰਾਲੇ ਦੇ ਵਿੱਚ, ਮੈਨੂੰ ਤਾਂ ਲੱਗਦਾ ਨਹੀਂ ਕੋਈ ਕੋਈ ਪੀ ਸੀ ਆਰ ਵਾਲੇ ਗਸ਼ਤ ਕਰਦੇ ਨੇ। ਸਮਰਾਲਾ ਗੁਰੂ ਨਾਨਕ ਰੋਡ 'ਤੇ ਮੈਨੂੰ ਤਾਂ ਲੱਗਿਆ ਨਹੀਂ ਵੀ ਕਦੇ ਕੋਈ ਗਸ਼ਤ ਕੀਤੀ ਹੈ ਇਹਨਾਂ ਨੇ। ਨਾ ਜੇ ਗਸ਼ਤ ਕਰਦੇ ਨੇ ਤਾਂ ਮੂਹਰਲੇ ਪਾਸੇ ਹੀ ਨਿਕਲ ਜਾਣੇ, ਪਿੱਛੇ ਗਲੀਆਂ ਦੇ ਵਿੱਚ ਕੋਈ ਇਹਨਾਂ ਦੀ ਗਸ਼ਤ ਨਹੀਂ ਹੈਗੀ, ਜਿਹਨਾਂ ਕਰਕੇ ਆ ਲੁਟੇਰੇ ਘਰਾਂ 'ਚ ਵੜ ਵੜ ਕੇ ਸਮਾਨ ਚੱਕ ਚੱਕ ਭੱਜਣ ਲੱਗ ਗਏ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ ਵੀ ਸਾਨੂੰ ਇਨਸਾਫ ਮਿਲੇ, ਪਤਾ ਲੱਗੇ ਕੌਣ ਸੀਗੇ ਬੰਦੇ ਉਹ। ਸਮਾਂ ਕਿ ਸਾਡੀ ਮਿਹਨਤ ਦੀ ਕਮਾਈ ਖੋਹ ਖੋਹ ਕੇ ਭੱਜ ਰਹੇ ਨੇ।